ਪੰਜਾਬ ਦੇ ਪਿੰਡਾਂ ਵਿੱਚ ਕੇਂਦਰ ਸਰਕਾਰ ਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ survey ਹੋ ਰਿਹਾ ਹੈ। ਇਸ survey ਵਿੱਚ ਉਹਨਾਂ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾਣਗੇ ਜਿਨ੍ਹਾਂ ਨੂੰ ਇਸ ਦੀ ਵਾਕਿਆ ਹੀ ਜ਼ਰੂਰਤ ਹੈ, ਪਰ ਇਸ ਵਿੱਚ ਵੀ ਘੁਟਾਲੇਬਾਜ਼ੀ ਸਾਹਮਣੇ ਆ ਗਈ ਹੈ। ਮਲੋਟ ਦੇ ਪਿੰਡ ਫਤੂਹੀ ਵਾਲੇ ਵਿੱਚ ਬੀਡੀਪੀਓ ਦਫ਼ਤਰ ਤੋਂ ਆ ਕੇ ਬਿਨਾਂ ਪੰਚਾਇਤ ਨੂੰ ਦੱਸੇ ਕੁਝ ਰਾਜਨੀਤਿਕ ਬੰਦਿਆਂ ਰਾਹੀਂ survey ਸ਼ੁਰੂ ਹੋ ਗਿਆ, ਪਰ ਇਹ survey ਉਹਨਾਂ ਘਰਾਂ ਵਿੱਚ ਨਹੀਂ ਹੋਇਆ ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ ਹਨ ਤੇ ਪਰਿਵਾਰਾਂ ਦੇ ਪਰਿਵਾਰ ਸਿਰਫ ਇੱਕ ਇੱਕ ਢੱਠੇ ਜਿਹੇ ਕਮਰੇ ਵਿੱਚ ਰਹਿ ਰਹੇ ਹਨ। ਇਸ survey ਦਾ ਪੰਚਾਇਤ ਨੂੰ ਪਤਾ ਲੱਗਿਆ ਤੇ ਜਾ ਕੇ ਜਦ ਪੁੱਛਿਆ ਤਾਂ ਕਹਿੰਦੇ ਅਸੀਂ survey ਕਰਨ ਨਹੀਂ, ਬਸ ਐਵੇਂ ਹੀ ਗੇੜਾ ਮਾਰਨ ਆਏ ਆ, survey ਤਾਂ ਅਸੀਂ ਹਜੇ ਕੱਲ੍ਹ ਕਰਾਂਗੇ, ਜਦੋਂ ਕਿ ਇਹ ਲੋਕ survey ਕਰ ਚੁੱਕੇ ਸੀ। ਇਸ ਤੋਂ ਪੰਚਾਇਤ ਮੈਂਬਰ ਤੱਤੇ ਹੋ ਗਏ ਤੇ ਪਿੰਡ ਵਿੱਚ ਗਾਹ ਪੈ ਗਿਆ। ਤੁਹਾਨੂੰ ਵਿਖਾਉਂਦੇ ਹਾਂ fatafattv ਲਈ ਚੇਤਨ ਭੂਰਾ ਦੇ ਨਾਲ ਪਹਿਲੀ ਵੀਡੀਓ ਉਸ ਔਰਤ ਦੀ ਜਿਸ ਘਰ survey ਹੋਇਆ ਤੇ ਫਿਰ ਬਾਕੀ ਤਸਵੀਰਾਂ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਨੂੰ ਵਾਕਿਆ ਹੀ ਇਸ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਲੋੜ ਤਾਂ ਹੈ, ਪਰ ਅਜੇ ਤੱਕ ਇਹਨਾਂ ਨੂੰ ਪੁੱਛਣ ਵਾਲਾ ਕੋਈ ਵੀ ਸਾਹਮਣੇ ਨਹੀਂ ਆਇਆ।
ਸਾਹਿਬ ਵਾਈਫ ਆਫ ਵਾਈਫ ਆਫ ਕੀ ਹੈ ਜੀ?
ਘਰੋਂ ਆਏ ਅਸੀਂ ਚਾਚਾ ਜੀ ਮੋੜੇ ਨਹੀਂ। ਹਾਂਜੀ, ਘਰੋਂ ਆਏ
ਤੁਹਾਡੇ ਹਸਬੈਂਡ ਦਾ ਕੀ ਨਾਮ ਹੈ ਜੀ?
ਮੰਦਰ ਆ ਜੀ।
ਨਹੀਂ, ਤੁਹਾਡਾ ਪੂਰਾ ਨਾਮ ਕੀ ਹੈ?
ਹਾਂਜੀ, ਚਰਨਜੀਤ ਜੀ।
ਪੂਰਾ ਨਾਮ ਕੀ ਤੁਹਾਡਾ? ਚਰਨਜੀਤ ਕੌਰ, ਵਾਈਫ ਆਫ
ਬਾਈ ਬਾਬਾ ਮੰਦਰ ਆ ਜੀ, ਮੰਦਰ।
ਮੰਦਰ। ਮੰਦਰ ਸਿੰਘ। ਅੱਛਾ, ਕਿਹੜੇ ਵਾਰਡ 'ਚ ਰਹਿੰਦੇ ਹੋ ਤੁਸੀਂ ਇੱਥੇ?
ਪੰਜ ਬੰਦੇ।
ਅੱਛਾ, ਕੌਣ ਕੌਣ ਆਏ ਤੁਹਾਡੇ ਘਰੇ ਅੱਜ?
ਸਾਡੇ ਆਏ ਸੀਗੇ, ਤਿੰਨ ਬੰਦੇ ਆਏ ਸੀਗੇ, ਦੋ ਤਾਂ ਆਏ ਸੀਗੇ ਤੇ ਇੱਕ ਚਾਚਾ ਟੌਣੀ ਸੀਗਾ, ਇੱਕ ਚਾਚਾ ਟੌਣੀ ਸੀਗਾ ਤੇ ਆਮ ਪਾਰਟੀ ਦੇ ਆਏ ਸੀਗੇ ਇਹ ਸਾਰੇ ਮਕਾਇਆ ਗੱਲ।
ਅੱਛਾ, ਹਾਂਜੀ, ਠੀਕ ਹੈ। ਅੱਛਾ,
ਹਾਂਜੀ, ਸਹੀ ਆਏ ਸੀ।
ਇੱਕ survey ਕਰਨ ਆਏ ਸੀ ਅੱਜ, ਦੋ ਘਰਾਂ survey ਕੀਤਾ ਤੁਹਾਡੇ?
ਹਾਂਜੀ, survey ਕਰਨ ਆਏ ਸੀ। ਹਾਂ, ਸਾਡੇ ਦੋ ਘਰ ਉਹਨਾਂ ਨੇ ਇਹ ਪੁੱਛਿਆ ਵੀ ਚਾਚਾ ਜੀ ਅਸੀਂ survey ਕਰਨੇ ਹੈਗੇ।
ਕੀ ਪੁੱਛਿਆ ਉਹਨਾਂ ਨੇ ਆ ਕੇ?
ਮੈਂ ਤਾਂ ਘਰੇ ਹੈ ਨਹੀਂ ਸੀ।
ਘਰਾਂ ਘਰਾਂ survey ਕਰਨਾ ਕਹਿੰਦੇ ਹੈ।
ਹਾਂਜੀ, ਉਹ ਮੈਂ ਤਾਂ ਹੈ ਨਹੀਂ ਸੀ, ਸਾਡੇ ਮੁੰਡੇ ਨੇ ਉਹਨਾਂ ਨੇ।
ਤੁਹਾਡੇ ਕੋਲ ਕਾਗਜ਼ ਵਗੈਰਾ ਵੀ ਲਿਆ, ਡਾਕੂਮੈਂਟ ਲਏ ਉਹਨਾਂ ਨੇ?
ਹਾਂਜੀ, ਲਏ ਆ, ਲਏ ਆ ਸਾਡੇ।
ਡਾਕੂਮੈਂਟ ਲਏ। ਅੱਛਾ,
ਹਾਂਜੀ, ਲਏ ਆ, ਪੂਰੀ ਫੋਟੋ ਲਈ ਆ, ਫੋਟੋ।
ਰਲ ਕੇ ਲੋਕ ਮਤਲਬ ਉਹਨਾਂ ਨਾਲ ਗਲਤ ਬੰਦੇ ਨਾ ਪਾਉਣ ਨੂੰ ਫਿਰਦੇ ਵੀ ਪੰਚਾਇਤ ਤੋਂ ਪਾਸੇ ਚੋਰੀਆਂ ਨਾ ਪਾ ਦਈਏ, ਪੈਸੇ ਖਾਈਏ, curoption ਕਰੀਏ।
ਪੈਸੇ ਖਾਈਏ।
ਇਹ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਅਸੀਂ ਇਹ ਸਾਰੇ ਮਤਲਬ ਪੰਚਾਇਤ ਦੇ ਹੱਕ 'ਚ ਚੱਲਾਂਗੇ, ਜੋ ਪੰਚਾਇਤ ਨਾਲ ਉਹਦੇ ਨਾਲ ਚੱਲੂਗੀ ਸਰਕਾਰ। ਇੱਥੇ ਸਾਡੇ ਲੰਬੀ ਹਲਕੇ 'ਚ ਵੇਖ ਲਓ ਕੀ ਹਾਲਾਤ ਹੈ। ਅਸੀਂ ਮਿੰਨਤਾਂ ਕਰਕੇ ਡੱਕ ਲਏ ਵੀਡੀਓ ਸਾਹਿਬ ਦੀਆਂ, ਅਫਸਰ ਸੀਐਮ ਸਾਹਿਬ ਨੂੰ ਸ਼ਿਕਾਇਤ ਕਰੀ, ਅਸੀਂ ਮੰਤਰੀ ਨੂੰ ਕਰੀ, ਡਾਇਰੈਕਟਰ ਨੂੰ ਕਰੀ ਤੇ ਡੀਸੀ ਨੂੰ ਕਰੀ। ਡੀਸੀ ਸਾਹਿਬ ਨੂੰ ਕਰੀ ਵੀ ਸਾਨੂੰ ਭਾਈ ਰਿਕਾਰਡ ਨਹੀਂ ਦੇ ਰਿਹਾ ਸੈਕਟਰੀ, ਸਾਨੂੰ ਅੱਜ ਤੱਕ ਰਿਕਾਰਡ ਨਹੀਂ ਮਿਲਿਆ 5 ਸਾਲ ਪਹਿਲਾਂ ਦਾ ਕਾਰਵਾਈਆਂ ਦਾ। ਜਿੰਨੀ curoption ਉਸ ਕਾਰਵਾਈ 'ਚ ਲਿਖੀ ਉਹ ਅਸੀਂ ਉਹਦਾ ਅਸੀਂ ਤੁਹਾਨੂੰ ਨੰਗੀ ਕਰਨੀ ਹੈ। 5 ਸਾਲ ਜੋ ਪੈਸਾ ਖਾ ਕੇ ਇਹਨਾਂ ਨੇ ਗਲਤ ਵਰਤੋਂ ਕੀਤਾ, ਉਹ ਕਾਰਵਾਈਆਂ ਹਜੇ ਤੱਕ ਨਹੀਂ ਦਿੱਤੀਆਂ ਸਾਨੂੰ ਪੰਚਾਇਤ ਨੂੰ, ਕਿਉਂਕਿ ਪੰਚਾਇਤ ਐਸਸੀ ਬਣ ਗਈ, ਇੱਕ ਗਰੀਬ ਐਸਸੀ ਲੇਡੀਜ਼ ਬਣ ਗਈ।
ਇਸ ਰਾਜਵੀਰ ਅੱਗੇ
ਉਹ ਅਸੀਂ ਸਾਰੀ ਜਨਤਾ ਨੇ ਜ਼ੋਰ ਲਾ ਕੇ ਇੱਕ ਐਸਸੀ ਲੇਡੀਜ਼ ਬਣਾਈ ਹੈ।
ਅਬੇ ਸਾਈਡ ਤੇ ਬੈਠੇ।
ਇਹ ਉਸ ਕਰਕੇ ਸਾਡਾ ਕੋਈ ਸੁਣਵਾਈ ਨਹੀਂ। ਅਸੀਂ ਪਿੱਟ ਪਿੱਟ ਮਾਰ ਗਏ। ਸੀਐਮ ਸਾਹਿਬ ਤੱਕ ਕੰਪਲੇਂਟ ਕਰਨੀ, ਹਜੇ ਤੱਕ ਇੱਕ ਪੈਸੇ ਦਾ ਜਵਾਬ ਨਹੀਂ ਆਇਆ।
ਭਾਈ, ਕੀ ਨਾਂ ਕੀ ਹੈ ਤੁਹਾਡਾ?
ਰੋਸ਼ਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਫਤੂਹੀ ਵਾਲਾ ਜੀ।
ਮਕਾਨਾਂ ਦਾ survey ਹੋ ਰਿਹਾ ਹੈ, ਕੀ ਮਤਲਬ ਕੋਈ ਆਇਆ ਤੁਹਾਨੂੰ?
ਨਹੀਂ ਜੀ, ਕੋਈ ਦੇਖਣ ਨਹੀਂ ਆਇਆ ਤੋਂ ਪਹਿਲਾਂ।
ਹਾਂ।
ਅਤੇ ਹੁਣ ਆਪਣੇ ਪੰਚਾਇਤ ਮੈਂਬਰਾਂ ਨੇ ਕਿਹਾ ਆਪਾਂ ਨੂੰ ਤਾਂ ਹੁਣ ਕਰ ਰਹੇ ਹਾਂ।
ਹੂੰ।
ਕੋਈ ਦੇਖਣ ਆ ਰਹੇ ਆ?
ਪਿੰਡ 'ਚ ਜਿਵੇਂ survey ਹੋ ਰਿਹਾ ਤੁਹਾਡਾ?
ਨਹੀਂ ਜੀ, ਕੋਈ ਨਹੀਂ ਆਇਆ ਤੋਂ ਪਹਿਲਾਂ ਜੀ।
ਹੂੰ।
ਹਾਂਜੀ, ਸਾਡਾ ਕਿਸੇ ਨੇ ਕੋਈ ਬਾਤ ਨਹੀਂ ਪੁੱਛੀ ਇਹ ਤੋਂ ਪਹਿਲਾਂ ਆ ਕੇ।
ਹੂੰ। ਕੀ ਹਾਲਾਤ ਕੀ ਹੈ ਤੁਹਾਡੇ ਮਕਾਨ?
ਮਕਾਨ ਸਾਰਾ ਪਾਟਿਆ ਪਿਆ ਹੋਇਆ ਜੀ, ਡਿੱਗਣ ਵਾਲਾ, ਸਾਰਾ ਮਕਾਨ ਡਿੱਗਣ ਵਾਲਾ ਹੋਇਆ ਪਿਆ ਸਾਡਾ।
ਹੂੰ।
ਕੋਈ ਸਾਡੇ ਤੋਂ ਕੋਈ ਹੈ ਨਹੀਂ, ਪਹੁੰਚ ਵੀ ਹੈ ਨਹੀਂ ਸਾਡੇ 'ਚ ਵੀ ਅਸੀਂ ਆਪਦਾ ਆਪ ਕਰ ਲਾਂਗੇ।
ਹੂੰ।
ਤਾਂ ਕੋਈ ਨਾ ਤੋਂ ਪਹਿਲਾਂ ਕੋਈ ਦੇਖਣ ਆਇਆ, ਹੋਰ ਕਰਵਾਈ ਜਾਂਦੇ ਆ ਪਾਸੇ ਆਸੇ, ਪਰ ਸਾਡਾ ਨਹੀਂ ਕਿਸੇ ਨੇ ਹਾਲ ਪੁੱਛਿਆ ਆ ਕੇ।
ਕੋਈ ਫੋਟੋ ਫਾਟੋ ਕਰਨ ਵਾਲਾ ਕੋਈ ਦੇਖਣ?
ਨਹੀਂ ਜੀ, ਕੋਈ ਵੀ ਨਹੀਂ ਆਇਆ ਜੀ।
ਕਿਸੇ ਨੇ ਨਹੀਂ ਪੁੱਛਿਆ ਕੋਈ?
ਨਾ ਜੀ, ਹੋਰ ਕਰੀ ਜਾਂਦੇ ਆ, ਚੋਰੀ ਛੁਪੇ ਹੋਈ ਜਾਂਦੇ ਆ ਕੰਮ, ਪਰ ਸਾਡਾ ਨਹੀਂ ਕੋਈ ਪੁੱਛਣ ਆਇਆ।
ਹੂੰ। ਹੂੰ। ਆ ਕੀ ਹੈ ਤੁਹਾਡਾ?
ਗੁਰਮੀਤ ਕੌਰ ਬਈ।
ਕਿਹੜਾ ਪਿੰਡ ਹੈ ਜੀ?
ਸਿੰਘ ਫਤੂਹੀ ਵਾਲਾ।
ਫਤੂਹੀ ਵਾਲਾ ਜੀ।
ਹਾਂਜੀ।
ਤੁਹਾਡਾ ਮਕਾਨ ਕਿਵੇਂ ਹੈ, ਕੀ ਹਾਲਤ ਨੇ?
ਆ ਬਈ ਦੇਖ ਲੈ, ਡਿੱਗੇ ਪਏ ਆ ਅੱਗੇ।
ਹੂੰ।
ਇਹਦੇ ਤਾਂ ਪਸ਼ੂਆਂ ਦੇ ਵੀ ਨਹੀਂ ਹੁੰਦੇ ਜਿਹੇ ਜਿਹੇ 'ਚ ਅਸੀਂ ਬੈਠੇ ਅੱਗੇ।
ਹੂੰ।
ਜਦੋਂ ਮੀਂਹ ਆ ਜਾਂਦਾ ਚਿੰਦੇ ਆ, ਫਿਰ ਕਿਤੇ ਬੱਠਲ ਧਰਦੇ ਆ, ਕਿਤੇ ਬਾਲਟੀ ਧਰਦੇ ਆ ਅੱਗੇ, ਅਤੇ ਵੀ ਮੰਦਾ ਹਾਲ ਹੀ ਆ ਕਮਰਿਆਂ ਦਾ।
ਹੂੰ। ਹੂੰ। ਆ ਪਿੰਡ 'ਚ ਕੋਈ survey ਹੋ ਰਿਹਾ, ਕੋਈ ਆਇਆ ਤੁਹਾਡੇ ਕੋਲ ਅਧਿਕਾਰੀ ਕੋਈ?
ਨਹੀਂ ਆਇਆ ਜੀ, ਕੋਈ ਨਹੀਂ ਆਇਆ ਗਾ।
ਹੂੰ। ਕਦੇ ਕੋਈ ਮਕਾਨ ਦਾ ਪੁੱਛਣ ਕੋਈ ਆਇਆ ਵੀ ਨਹੀਂ?
ਨਹੀਂ ਨਹੀਂ ਜੀ, ਕੋਈ ਨਹੀਂ ਆਇਆ।
ਫੋਟੋ ਫੋਟੋ ਕਰਨ ਵਾਲੇ ਕੋਈ ਨਹੀਂ ਹੈ?
ਨਹੀਂ ਜੀ, ਕੋਈ ਵੀ ਨਹੀਂ, ਨਹੀਂ ਜੀ ਆਇਆ।
ਪਿਛਲੇ ਦਿਨਾਂ ਹੋਰ ਲੱਗ ਰਿਹਾ ਪਿੰਡਾਂ 'ਚ ਤੁਹਾਨੂੰ
ਨਹੀਂ ਜੀ, ਜਮ੍ਹਾਂ ਹੀ ਨਹੀਂ ਆਇਆ ਸਾਡੇ ਤਾਂ ਕੋਈ ਹਜੇ ਘਰੇ।
ਨਹੀਂ ਹੈ?
ਹਾਂ।
ਕਿੰਨਾ ਇੱਕੋ ਹੀ ਮਕਾਨ ਜਿਹੜਾ ਡਿੱਗਣ ਵਾਲਾ ਪਿਆ?
ਨਾ ਜੀ, ਦੋ ਅੱਗੇ ਤਿੰਨ ਮੁੰਡੇ ਅੱਗੇ ਅਤੇ ਢਿੱਲ ਮਿੱਛ ਨੇ ਮਾਰਤਾ ਸਾਨੂੰ ਜਮਾਂ, ਅਤੇ ਦੋਵੇਂ ਆਏ ਬੈਠੇ ਛੱਪਰੀਆਂ ਵਰਗੇ ਅੱਗੇ।
ਹੂੰ।
ਇਹਦੇ 'ਚ ਤਾਂ ਕੋਈ ਪਸ਼ੂ ਵੀ ਨਹੀਂ ਬੰਨ੍ਹਦਾ ਗਾ।
ਹੂੰ।
ਵੀ ਆਹ ਛੱਤ ਦੀ ਫੋਟੋ ਖਿੱਚੋ ਦੇਖ, ਅਤੇ ਆਹ ਖਿੱਚ ਲਓ, ਦੇਖ ਲਓ, ਫੋਟੋ ਖਿੱਚੋ ਤੁਸੀਂ।
ਹੂੰ। ਹੂੰ।
ਵੀ ਇਹਦੇ ਤਾਂ ਪਸ਼ੂ ਵੀ ਨਹੀਂ ਬੰਨ੍ਹਦਾ ਜਿਹੇ ਜਿਹੇ 'ਚ ਅਸੀਂ ਬੈਠੇ ਹੈਗੇ। ਅਤੇ ਬਸ ਜੀ ਵੀ।
ਬਾਬਾ ਜੀ, ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਜੀ ਦਰਸ਼ਨ ਦਾਸ ਆ ਬਾਬਾ,
ਹੂੰ। ਕਿਹੜਾ ਪਿੰਡ ਕਿਹੜਾ ਜੀ?
ਪਿੰਡ ਫਤੂਹੀ ਵਾਲਾ ਹੈ।
ਹੂੰ।
ਹਾਂ, ਮਕਾਨਾਂ ਦਾ ਬਹੁਤ ਬੁਰਾ ਹਾਲ ਹੈ ਸਾਡਾ, ਸਾਨੂੰ ਕੋਈ ਸਹਾਇਤਾ ਨਹੀਂ ਮਿਲੀ ਅਜੇ ਤਾਈਂ।
ਮਕਾਨਾਂ ਦਾ ਕੀ ਹਾਲ ਨੇ ਤੁਹਾਡੇ? ਹੂੰ। ਹੂੰ। ਕੀ ਕਾਰਨ ਕੀ ਹੈ, ਮਤਲਬ ਕਿਉਂ ਨਹੀਂ ਆਇਆ ਕੋਈ, ਪੁੱਛਿਆ ਨਹੀਂ ਹੁਣ ਜਿਹੜੇ ਸਰ?
ਪੰਚਾਇਤਾਂ ਆ ਨਹੀਂ ਰਹੀਆਂ ਜੀ, ਆ ਬਸ ਐਤਕੀ ਪੰਚਾਇਤ ਨੇ ਸਾਨੂੰ ਸਹਾਰਾ ਦਿੱਤਾ ਕੁਛ ਥੋੜ੍ਹਾ ਜਿਹਾ, ਹੋਰ ਕੋਈ ਪੰਚਾਇਤ ਨਹੀਂ ਆਈ ਸਾਡੇ ਕੋਲੇ, ਬਸ ਆਸੇ ਪਾਸੇ ਦੇਈ ਜਾਂਦੇ, ਸਾਡਾ ਕੋਈ ਨਾਂ ਨਹੀਂ।
ਹੂੰ। ਹੂੰ। ਕੋਈ ਹੁਣ ਜਿਹੜੇ ਕੋਈ ਆਇਆ ਪਿਛਲੇ ਦਿਨਾਂ ਕੋਈ ਦੇਖਣ?
ਨਹੀਂ, ਕੋਈ ਨਹੀਂ ਆਇਆ ਇੱਥੇ।
ਤੁਸੀਂ ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਜੀ ਮੈਂ ਤਾਂ ਵਿਹਲਾ ਹੈ ਇੱਕ, ਦੋਨੇ ਹੱਥਾਂ ਤੋਂ ਅੰਗਹੀਣ ਹੈ ਅਤੇ ਵਿਹਲਾ ਹੈ, ਬਸ ਇੱਕ ਰੱਬ ਰੱਬ ਜ਼ਰੂਰ ਕਰਦਾ ਮੈਂ, ਹੋਰ ਕੋਈ ਮੈਥੋਂ ਕਾਰੋਬਾਰ ਨਹੀਂ ਹੁੰਦਾ।
ਹੂੰ। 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 ਬੱਚੇ ਮਤਲਬ?
ਬੱਚੇ ਜੀ ਆ ਮੇਰੇ ਭਤੀਜੇ, ਸਾਰਾ ਕੁਛ ਹੈਗਾ ਸੁੱਖ ਨਾਲ ਤਾਂ, ਅਤੇ ਅਸੀਂ ਚਾਰ ਪੰਜ ਘਰ ਇੱਥੇ ਰਹਿੰਦੇ ਹਾਂ।
ਹੂੰ। ਕਿਸੇ ਨੂੰ ਕੁਝ ਨਹੀਂ ਮਿਲਿਆ?
ਹਾਂ, ਕਿਸੇ ਨੂੰ ਕੁਛ ਨਹੀਂ ਮਿਲਿਆ ਇੱਥੇ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਮੇਰਾ ਘਰ ਬਾਰ ਬਣ ਜੇ, ਪਰਿਵਾਰ ਮੇਰਾ ਸੌਖਾ ਵਸਣ ਲੱਗ ਜੇ, ਬਸ ਮੈਨੂੰ ਇਹੀ ਮੰਗ ਆ, ਹੋਰ ਮੈਨੂੰ ਕੋਈ ਮੰਗ ਨਹੀਂ।
ਹੂੰ।
ਹਾਂਜੀ ਬਾਈ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਤੇ ਜਿਹੜੇ ਇੱਕ ਮਕਾਨਾਂ ਦਾ survey ਵਗੈਰਾ ਹੋ ਰਿਹਾ ਹੈ, ਕੀ ਮਸਲਾ ਕੀ ਹੈ ਜੀ ਜਿਹੜਾ ਉਹ ਪਿਛਲੇ ਦਿਨ ਦਾ ਹੋਰ ਚੱਲ ਰਿਹਾ?
ਮੈਂ ਰਣਜੀਤ ਸਿੰਘ, ਐਕਸ ਸਰਪੰਚ ਫਤੂਹੀ ਵਾਲਾ ਜੀ। ਸਾਡੇ ਪਿੰਡ ਮਕਾਨਾਂ ਦਾ ਸਰਵਾ 2 ਕੁ ਦਿਨ ਪਹਿਲਾਂ ਕਰਨ ਆਏ ਸੀ ਦਫ਼ਤਰ 'ਚੋਂ, ਕਹਿੰਦੇ ਮੁਲਾਜ਼ਮ ਆਏ ਦੋ ਬੰਦੇ, ਉਹਨਾਂ ਦੇ ਕੋਈ ਪਿੰਡ ਦੇ ਆਮ ਬੰਦੇ ਬਿਨਾਂ ਪੰਚਾਇਤ ਨੂੰ ਸੂਚਿਤ ਕੀਤੇ ਪਿੰਡ 'ਚ ਸਰਵਾ ਕਰ ਰਹੇ ਸੀ। ਜਦੋਂ ਸਾਡੀ ਪੰਚਾਇਤ ਨੂੰ ਪਤਾ ਲੱਗਿਆ ਵੀ ਉਹ ਸਰਵਾ ਕਰ ਰਹੇ, ਤਾਂ ਸਾਡੇ ਪੰਚਾਇਤ ਸਾਰੀ, ਸਾਡੀ ਸਰਪੰਚ ਜੋ ਮੌਜੂਦਾ ਹੈ ਰਾਜਵੀਰ ਕੌਰ ਐਸਸੀ ਲੇਡੀਜ਼ ਬਣਾਈ ਅਸੀਂ ਸਾਰੇ ਪਿੰਡ ਨੇ, ਉਹ ਆਪਣੇ ਮੈਂਬਰਾਂ ਨੂੰ, ਲੇਡੀਜ਼ ਨੂੰ ਨਾਲ ਲੈ ਕੇ, ਹੋਰ ਪੰਚਾਇਤ ਨੂੰ ਨਾਲ ਲੈ ਕੇ ਜਦੋਂ ਉੱਥੇ ਪਹੁੰਚੀ ਤਾਂ ਉਸਨੇ ਦੇਖਿਆ ਵੀ ਦੋ ਆਮ ਬੰਦੇ ਪਿੰਡ ਦੇ ਅਤੇ ਦੋ ਕੋਈ ਮੁਲਾਜ਼ਮ ਹੈ ਦਫ਼ਤਰ 'ਚੋਂ ਆਦੇ ਆਏ ਆ, ਉਹ ਉਹਨਾਂ ਨੇ ਉਹ ਸਰਵਾ ਕਰ ਰਹੇ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਸਰਵਾ ਕਿ ਨਹੀਂ, ਅਸੀਂ ਕੱਲ੍ਹ ਕਰਾਂਗੇ ਸਰਵਾ, ਅੱਜ ਤਾਂ ਵੈਸੇ ਆਏ ਹਾਂ। ਜਦੋਂ ਸਾਨੂੰ ਪਤਾ ਲੱਗਿਆ ਵੀ ਉਹ ਸਾਡੇ ਇੱਕ ਗੁਰਮੀਤ ਸਿੰਘ ਮੈਂਬਰ ਪੰਚਾਇਤ ਆ, ਉਹਦੇ ਘਰ ਕੋਲੇ ਉਹ ਸਰਵਾ ਕਰ ਰਹੀ ਸੀ, ਤਾਂ ਉੱਥੋਂ ਇੱਕ ਲੇਡੀਜ਼ ਨੂੰ ਅਸੀਂ ਪੁੱਛਿਆ ਜਾ ਕੇ ਵੀ ਉਹ ਤੁਹਾਡਾ ਸਰਵਾ, ਉਹਦੀ ਸਾਡਾ ਸਰਵਾ ਕਰਿਆ, ਮੈਂ ਚਰਨਜੀਤ ਕੌਰ ਹਾਂ, ਮੇਰਾ ਨਾਂ ਲਿਖ ਕੇ ਵੋਟ ਕਾਰਡ, ਆਧਾਰ ਕਾਰਡ ਇਹਨਾਂ ਨੇ ਲਿਆ ਅਤੇ ਸਰਵਾ ਸਾਡਾ ਕਰਿਆ। ਜਦੋਂ ਉਹਨਾਂ ਨੂੰ ਅਸੀਂ ਇਹ ਗੱਲ ਦਾ ਪਤਾ, ਫਿਰ ਸਾਡੇ ਸਾਰੇ ਪਿੰਡ ਨੇ, ਨਗਰ ਨਿਵਾਸੀਆਂ ਨੇ ਇਕੱਠੇ ਹੋ ਕੇ ਗ੍ਰਾਮ ਪੰਚਾਇਤ ਫਤੂਹੀ ਵਾਲੇ ਉਹਨਾਂ ਦਾ ਘਿਰਾਓ ਕੀਤਾ। ਘਿਰਾਓ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਇਹ ਗੱਲ ਮੰਨੀ ਵੀ ਅਸੀਂ ਤਾਂ ਕੱਲ੍ਹ ਨੂੰ ਕਰਨ ਆਉਣਾ ਸੀ ਸਰਵਾ, ਅੱਜ ਤਾਂ ਅਸੀਂ ਵੈਸੇ ਆਏ ਸੀ, ਹੋਰ ਪਿੰਡ ਤੋਂ ਆਉਂਦੇ ਜਾਂਦੇ ਇੱਥੇ ਰੁਕ ਗਏ। ਪਰ ਇਸ ਕਰਕੇ ਜੋ ਸਰਵਾ ਕਰ ਰਹੇ ਆ, ਇਹ ਨਜਾਇਜ਼ ਸਰਵਾ ਪੰਚਾਇਤ ਤੋਂ ਬਿਨਾਂ ਪੁੱਛੇ ਤੋਂ ਜੋ ਮਤਲਬ ਕਰ ਰਹੇ ਆ, ਜਿਹੜਾ ਕਿ ਪੰਚਾਇਤ ਨੂੰ ਬਿਲਕੁਲ ਨਹੀਂ ਪੁੱਛਿਆ ਗਿਆ। ਜਿਹੜੇ ਲੋੜਵੰਦ ਲੋਕ ਆ ਉਹ survey 'ਚੋਂ ਰਹਿ ਜਾਂਦੇ ਆ, ਜਿਹੜੇ ਪੋਲੀਟੀਕਲ ਪ੍ਰੈਸ਼ਰ ਨਾਲ ਕੋਈ ਮਕਾਨ ਪਵਾਏ ਜਾਂਦੇ ਆ ਉਹ ਪੈ ਜਾਂਦੇ ਆ। ਇਸ
ਸਰਪੰਚ ਸਾਹਿਬ, ਜੇ ਗੱਲ ਕਰੀਏ ਵੀ ਇਹ ਜ਼ਿੰਮੇਵਾਰੀ ਤਾਂ ਸਰਪੰਚ ਉਹਨਾਂ ਪੰਚਾਇਤ ਦੀ ਨਹੀਂ ਹੁੰਦੀ ਵੀ ਪੰਚਾਇਤ ਜਿਹੜਾ ਸਰਵਾ ਕਰਾਵੇ ਆ ਉਹ?
ਬਿਲਕੁਲ ਪੰਚਾਇਤ ਦੀ ਜ਼ਿੰਮੇਵਾਰੀ, ਪਰ ਸਾਨੂੰ ਇਗਨੋਰ ਕੀਤਾ ਜਾ ਰਿਹਾ ਪੰਚਾਇਤ ਨੂੰ ਵੀ ਸਾਡੀ ਨੂੰ, ਕਿਉਂਕਿ ਸਾਨੂੰ ਵੀਡੀਓ ਦਫ਼ਤਰ ਬੰਨਿਓ ਜੋ ਸਟਾਫ ਆਉਂਦਾ ਉਹ ਸਿੱਧਾ ਕਿਸੇ ਬਿਨਾਂ ਦੱਸੇ ਤੋਂ ਪੰਚਾਇਤ ਨੂੰ ਆਪਦੀ ਆਪ ਸਰਵਾ ਕਰਨ ਜੋ, ਕਿਉਂਕਿ ਮਤਾ ਪੰਚਾਇਤ ਨੇ ਪਾਉਣਾ, ਜੋ ਸਰਵਾ ਹੋਣਾ ਉਸ ਦਾ ਮਤਾ ਤਾਂ ਪੰਚਾਇਤ ਰਾਹੀਂ ਪੈਣਾ ਹੈ।
ਇਹਦੇ 'ਚ ਇਹ ਹੈ ਜੀ, ਆਵਾਸ ਪਲੱਸ ਦਾ survey ਸ਼ੁਰੂ ਹੋਇਆ ਹੈਗਾ, ਪੋਰਟਲ ਖੁੱਲ੍ਹਾ ਹੈਗਾ। ਉਹਦੇ 'ਚ ਇਸ ਵਾਰੀ ਬੜਾ ਹੀ ਡਿਟੇਲਡ ਜਿਹੜਾ ਸਿਸਟਮ ਦਿੱਤਾ ਹੋਇਆ, ਉਹ 'ਚ ਸੈਲਫ survey ਵੀ ਕੀਤਾ ਜਾ ਸਕਦਾ ਅਤੇ ਅਸਿਸਟਡ survey ਵੀ ਹੋ ਰਿਹਾ, ਜਿਹਦੇ 'ਚ ਅਸੀਂ ਹਰੇਕ ਪਿੰਡ ਦੇ ਵਿੱਚ ਜਿਹੜਾ ਹੈਗਾ ਸਰਵੇਅਰ ਲਗਾਇਆ ਹੋਇਆ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈ, ਜਿੰਨੇ ਵੀ ਐਲੀਜੀਬਲ ਪਰਸਨਸ ਨੇ ਉਹਨਾਂ ਸਾਰਿਆਂ ਨੂੰ ਜਿਹੜਾ ਹੈ ਉਹਨਾਂ ਸਾਰਿਆਂ ਦਾ survey ਕੀਤਾ ਜਾਏਗਾ। For the time being survey 'ਚ ਤਾਂ ਅਸੀਂ ਕਿਸੇ ਨੂੰ ਵੀ ਨਕਾਰ ਨਹੀਂ ਰਹੇ। ਆਫਟਰ that ਜਦੋਂ survey ਕੰਪਲੀਟ ਹੋਏਗਾ 31 ਮਾਰਚ ਤੱਕ, ਫਿਰ ਉਹ ਲਿਸਟ ਬਣ ਕੇ ਅਤੇ ਗ੍ਰਾਮ ਪੰਚਾਇਤ ਅਤੇ ਗ੍ਰਾਮ ਸਭਾ ਉਹਨੂੰ ਵੈਟ ਕਰੇਗੀ। ਸੋ ਕੋਈ ਵੀ ਐਲੀਜੀਬਲ ਜਿਹੜਾ ਉਹ ਛੱਡਿਆ ਨਹੀਂ ਜਾਏਗਾ।
ਕੋਈ ਕੱਲ੍ਹ ਪਰਸੋਂ survey ਕਰਨ ਗਏ ਸੀ, ਪਿੰਡ ਵਾਲਿਆਂ ਨੇ ਕੋਈ ਵਿਰੋਧ ਕੀਤਾ ਹੋਵੇ ਕੋਈ ਕਰਨ?
ਸਰਵੇਅਰ ਗਿਆ ਸੀ ਜੀ ਸਾਡਾ ਉੱਥੇ, ਚੇਤਨ ਟੀਏ ਨੂੰ ਅਸੀਂ ਸਰਵੇਅਰ ਲਾਇਆ ਹੋਇਆ ਦਫ਼ਤਰ ਦੇ ਪੱਧਰ ਤੋਂ, ਤਾਂ ਉੱਥੇ ਉਹ ਪਿੰਡ 'ਚ survey ਕਰ ਰਹੇ ਸੀ ਅਤੇ ਉੱਥੇ ਕੋਈ ਮਿਸਕਮਿਊਨੀਕੇਸ਼ਨ ਹੋਣ ਕਰਕੇ ਪੰਚਾਇਤ 'ਤੇ ਥੋੜ੍ਹਾ ਹੋਇਆ, ਉਹ ਅਸੀਂ ਬਿਠਾ ਕੇ ਉਹਨਾਂ ਨੂੰ ਇੱਕ ਸਾਂਝੀ ਕਮੇਟੀ ਬਣਾ ਕੇ ਜਿਹੜਾ survey ਦੁਬਾਰਾ ਤੋਂ ਸ਼ੁਰੂ ਕਰਵਾ ਦਾਂਗੇ।
ਕੋਈ ਪੰਚਾਇਤ ਦਾ ਇਹ ਵੀ ਦੋਸ਼ ਹੈ ਵੀ ਸਾਨੂੰ ਕੋਈ ਮਤਲਬ ਰਿਕਾਰਡ ਨਹੀਂ ਦੇ ਰਹੇ ਜਾਂ ਕੋਈ ਹੋਰ ਨਹੀਂ ਕਰ ਰਹੇ ਜੀ, ਸਾਨੂੰ ਕੰਮ ਨਹੀਂ ਉਹ ਪ੍ਰੋਪਰ ਕਰਨ ਦੇ ਰਹੇ ਜਾਂ ਸਾਡਾ ਕੰਮ ਨਹੀਂ ਦੇ ਰਹੇ ਸਾਨੂੰ।
ਨਹੀਂ, ਉੱਥੇ ਸਤਿੰਦਰ ਸਿੰਘ ਪੰਚਾਇਤ ਸੈਕਟਰੀ ਨੂੰ ਮੈਂ ਡਿਪਿਊਟ ਕੀਤਾ ਹੋਇਆ ਜੀ। ਪੰਚਾਇਤ ਵੱਲੋਂ ਇੱਕ ਲਿਖਤੀ ਸ਼ਿਕਾਇਤ ਆਈ ਸੀਗੀ, ਉਹ 'ਚ ਅਸੀਂ ਪੰਚਾਇਤ ਸਕੱਤਰ ਨੂੰ ਜਿਹੜਾ ਹੈਗਾ ਪੱਤਰ ਜਾਰੀ ਕਰਤਾ ਸੀਗਾ ਕਿ ਮੁਕੰਮਲ ਰਿਕਾਰਡ ਜਿਹੜਾ ਸਰਪੰਚ ਨੂੰ ਦਿੱਤਾ ਜਾਵੇ। ਇਹ ਤਾਂ ਕਨਸਟੀਟਿਊਸ਼ਨਲੀ ਜੀ ਐਕਟ ਦੇ ਅਕੋਰਡਿੰਗ ਰਿਕਾਰਡ ਦਾ ਕਸਟੋਡੀਅਨ ਸਰਪੰਚ ਹੈ, ਐਂਡ ਅਗਰ ਇਦਾਂ ਦੀ ਕੋਈ ਉਣਤਾਈ ਸਾਹਮਣੇ ਆਊਗੀ ਤਾਂ ਉਹ ਕੰਸਰਨਡ ਪੰਚਾਇਤ ਸੈਕਟਰੀ ਦੇ ਖਿਲਾਫ ਕਾਰਵਾਈ ਹੋਊਗੀ।